ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੰਗਣਾ ਰਨੌਤ ਦੀ ਫਿਲਮ ਰਿਲੀਜ਼ ਹੋਣ ਜਾ ਰਹੀ ਆ। ਇਹ ਨਾ ਕਹੋ ਕਿ ਪੰਜਾਬ ਦੇ ਵਿੱਚ ਉਹਦੀ ਫਿਲਮ ਨਹੀਂ ਲੱਗਣ ਦੇਣੀ। ਉਹਦੀ ਫਿਲਮ ਬੰਦ ਕਰਾਉਣੀ ਆ। ਵਰਲਡ ਦੇ ਵਿੱਚ ਕਿਤੇ ਵੀ ਨਹੀਂ ਲੱਗਣੀ ਚਾਹੀਦੀ ਉਹਦੀ ਫਿਲਮ, ਕਿਉਂਕਿ ਜੋ ਉਹਨੇ ਫਿਲਮ ਦੇ ਵਿੱਚ ਦਿਖਾਇਆ ਨਾ, ਉਹਦੇ ਨਾਲ ਦੰਗੇ ਭੜਕ ਸਕਦੇ ਨੇ। ਜਿਹੜੇ ਕੰਮ ਏਜੰਸੀਆਂ ਕਰਦੀਆਂ ਰਹੀਆਂ ਬੱਸਾਂ ਦੇ ਵਿੱਚੋਂ ਲਾਹ ਲਾਹ ਕੇ ਬੰਦੇ ਮਾਰਨ ਦਾ, ਉਹ ਇਹਨੇ ਦਿਖਾਇਆ ਕਿ ਸਿੱਖ ਮਾਰਦੇ ਰਹੇ ਆ। ਇਹਨੇ ਸਿੱਖਾਂ ਦੇ ਨਾਂ 'ਤੇ ਇਹ ਗੱਲ ਮੜ੍ਹ ਦਿੱਤੀ ਆ। ਇਹਨੇ ਨਿੱਜੀ ਰੰਜਿਸ਼ ਕੱਢਣ ਵਾਸਤੇ ਇੱਕ ਥੱਪੜ ਦੀ ਤੇ ਸਿੱਖ ਕੌਮ ਦੇ ਨਾਂ 'ਤੇ ਬੜਾ ਵੱਡਾ ਧੱਬਾ ਲਾਉਣ ਜਾ ਰਹੀ ਆ। ਮੈਂ ਖੁਦ ਖਾੜਕੂ ਰਿਹਾ। ਅਸੀਂ ਹਿੰਦੂ ਭਰਾਵਾਂ ਦੇ ਘਰਾਂ ਦੇ ਵਿੱਚ ਰਹਿੰਦੇ ਰਹੇ ਹਾਂ। ਅਜੇ ਤੱਕ ਵੀ ਕਈ ਥਾਂ ਮੈਂ ਦਸੂਹੇ ਦੇ ਵਿੱਚ ਉਹਨੂੰ ਮਿਲਣ ਜਾਂਦਾ ਵਾਂ, ਪੰਡਤ ਪਰਿਵਾਰ ਨੂੰ। ਹੁਣ ਮੈਂ ਨਾਂ ਨਹੀਂ ਲੈ ਸਕਦਾ ਉਹਨਾਂ ਦਾ, ਜਿਹੜੇ ਮੈਨੂੰ ਜਦੋਂ ਮੈਂ ਭਗੌੜਾ ਸੀ, ਮੈਨੂੰ ਟ੍ਰੇਨਾਂ 'ਚ, ਬੱਸਾਂ ਦੇ ਵਿੱਚ ਅੱਧੀ ਅੱਧੀ ਰਾਤ ਨੂੰ ਚੜ੍ਹਾ ਕੇ ਆਉਂਦੇ ਰਹੇ ਆ। ਤੇ ਚੰਗਾ ਭਲਾ ਤੁਸੀਂ ਵੀਡੀਓ ਵੀ ਦੇਖੀ ਆ, ਜਿਹੜੇ ਸਿੰਘਾਂ ਨੇ 29 ਹਿੰਦੂ ਪਰਿਵਾਰ ਅਗਵਾ ਕੀਤੇ ਸੀ ਤੇ ਉਹਨਾਂ ਨੂੰ ਕਿੰਨੀ ਇੱਜ਼ਤ ਦੇ ਨਾਲ ਰੱਖਿਆ ਸੀ। ਸਿੱਖਾਂ ਨੇ ਇਹ ਕੰਮ ਬਿਲਕੁਲ ਨਹੀਂ ਕੀਤੇ। ਕੰਗਣਾ ਦੀ ਬੜੀ ਤਗੜੀ ਸਾਜ਼ਿਸ਼ ਹੈ ਹਿੰਦੂ ਭਰਾਵਾਂ ਦੀ ਤੇ ਸਿੱਖਾਂ ਦੇ ਵਿੱਚ ਦੰਗੇ ਕਰਵਾਉਣ ਦੀ। ਇਸ ਕਰਕੇ ਇਹ ਫਿਲਮ ਵਰਲਡ ਦੇ ਵਿੱਚ ਕਿਤੇ ਰਿਲੀਜ਼ ਨਹੀਂ ਹੋਣੀ ਚਾਹੀਦੀ। ਜਿਹੜੇ ਵੀ ਸਿਨੇਮੇ ਵਾਲੇ ਨੇ ਇਹ ਫਿਲਮ ਲਾਉਣੀ ਹੈ, ਆਪਣਾ ਪੜ੍ਹਿਆ ਵਿਚਾਰ ਲਿਓ, ਫੇਰ ਨਾ ਕਿਹੋ ਸਾਡਾ ਨੁਕਸਾਨ ਹੋਇਆ। ਅਸੀਂ ਨਹੀਂ ਕਰਨਾ ਨੁਕਸਾਨ। ਤੁਹਾਡੇ ਇਲਾਕੇ ਦੇ ਵਿੱਚੋਂ ਕੋਈ ਵੀ ਨੌਜਵਾਨ ਦਾ ਗੁੱਸਾ ਭੜਕ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।